ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਦੀਵਾਲੀ ਦੇ ਸ਼ੁਭ ਮੌਕੇ ਤੇ ਪੂਰੇ ਦੇਸ਼ ਵਾਸੀਆਂ 'ਚ, ਪੂਰੇ ਪੰਜਾਬ 'ਚ ਮੇਰੇ ਪੰਜਾਬੀ ਵੀਰ ਵਸਦੇ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਹੋਣ। ਨਾਲ ਬੰਦੀ ਛੋੜ ਦੀਆਂ ਵੀ ਸਾਰੀ ਸੰਗਤ ਨੂੰ ਲੱਖ ਲੱਖ ਮੁਬਾਰਕਾਂ ਹੋਣ। ਆਓ ਉਹਨਾਂ ਪੀਰਾਂ ਫਕੀਰਾਂ ਬਜ਼ੁਰਗਾਂ ਮੂਹਰੇ ਅਰਦਾਸ ਬੇਨਤੀ ਕਰੀਏ ਵੀ ਐਨਕੀ ਦੀਵਾਲੀ ਸਾਰਿਆਂ ਲਈ ਖੁਸ਼ੀਆਂ ਦੇ ਖੇੜੇ ਲੈ ਕੇ ਆਵੇ। ਐਨਕੀ ਦੀਵਾਲੀ ਤੇ ਆਪਾਂ ਕੁਛ ਉਪਾਅ ਕਰਨੇ ਆ ਤੇ ਜ਼ਰੂਰ ਕਰਨੇ ਆ ਤੇ ਕਰਨੇ ਵੀ ਆ ਤੇ ਰਿਜ਼ਲਟ ਆਏ ਵੀ, ਅੱਗੇ ਵੀ ਤੁਹਾਨੂੰ ਵੀ ਰਿਜ਼ਲਟ ਆਉਣਗੇ। ਕੀ ਕਰਨੇ? ਐਨਕੀ ਦੀਵਾਲੀ ਤੇ ਬੜੇ ਆਪਾਂ ਸਾਫ਼ ਸੁਥਰੇ ਰਹਿਣਾ ਵਾ। ਕਿਸੇ ਨੇ ਸ਼ਰਾਬ, ਮੀਟ, ਆਂਡਾ ਦਾ ਸੇਵਨ ਨਹੀਂ ਕਰਨਾ। ਐਨਕੀ ਦੀਵਾਲੀ ਬਹੁਤ ਵਧੀਆ ਸਹੀ ਦਿਨ ਤੇ ਆਈ ਆ। ਦੀਵਾਲੀ ਤੇ ਮੀਟ ਆਂਡੇ ਤੋਂ ਪਰਹੇਜ਼ ਕਰਨਾ ਤੁਸੀਂ। ਪੂਰਾ ਸਾਫ਼ ਸੁਥਰੇ ਹੋ ਕੇ ਅੱਜ ਗੁਰੂਆਂ ਪੀਰਾਂ ਮੂਹਰੇ ਅਰਦਾਸ ਬੇਨਤੀ ਕਰਕੇ, ਅੱਲਾਹ ਕੋਲੇ ਵਾਹਿਗੁਰੂ ਅਰਦਾਸ ਬੇਨਤੀ ਕਰਕੇ ਤੁਸੀਂ ਇਹ ਕਹਿਣਾ ਵੀ ਮਾਲਕਾ ਵੀ ਐਨਕੀ ਦੀਵਾਲੀ ਖੁਸ਼ੀਆਂ ਦਾ ਖੇੜੇ ਲੈ ਕੇ ਆਵੇ, ਜਿਹੜੇ ਆਉਣ ਵਾਲੀ ਦੀਵਾਲੀ ਤੋਂ ਪਹਿਲਾਂ ਪਹਿਲਾਂ ਸਾਡੇ ਸਾਰੇ ਕਾਰਜ ਰਾਸ ਹੋਏ ਨੇ ਜੋ ਸਾਡੇ ਸੋਚੇ ਵੇ ਆ। ਹਾਂਜੀ, ਇੱਕ ਮੈਂ ਤੁਹਾਨੂੰ ਛੋਟੀ ਜਿਹੀ ਹੋਰ ਬੇਨਤੀ ਕਰਦਾ, ਜਿੰਨੀਆਂ ਤੁਸੀਂ ਮੇਰੀਆਂ ਵੀਡੀਓ ਵੇਖਣਾ ਚਾਹੁੰਦੇ, ਜਿਹੜੇ ਗਾਂਹ ਵਾਲੀਆਂ ਵੀਡੀਓ ਤੁਸੀਂ ਚਾਹੁੰਦੇ ਵੇਖਣਾ, ਤੇ ਇਸ ਵੀਡੀਓ ਨੂੰ ਜਲਦੀ ਜਲਦੀ ਸ਼ੇਅਰ ਕਰ ਦਿਓ ਨਾ ਸਬਸਕ੍ਰਾਈਬ ਕਰ ਲਓ, ਇਹ ਚੈਨਲ ਨੂੰ ਫੋਲੋ ਕਰ ਲਓ। ਤੇ ਜੇ ਕਿਸੇ ਨੇ ਕੋਈ ਮੇਰੇ ਤੋਂ ਕੋਈ ਮੈਸੇਜ ਕਰਕੇ ਤੁਸੀਂ ਮੇਰੇ ਤੋਂ ਪੁੱਛਣਾ ਚਾਹੁੰਦੇ ਕੋਈ ਨੁਕਤਾ, ਤੁਸੀਂ ਥੱਲੇ ਇਹਦੇ ਮੈਨੂੰ ਪਰਸਨਲ ਵੀ ਮੈਸੇਜ ਕਰ ਸਕਦੇ ਆ ਜਾਂ ਇਹਦੇ ਵਿੱਚ ਵੀ ਕਰ ਸਕਦੇ ਮੈਸੇਜ। ਮੇਰਾ ਨੰਬਰ ਹੈਗਾ 9814537175। ਦੂਜਾ ਨੰਬਰ ਹੈਗਾ 9417186865। ਜਲਦੀ ਜਲਦੀ ਵੀਡੀਓ ਸ਼ੇਅਰ ਕਰ ਦਿਓ ਤੇ ਨੁਕਤੇ ਲੈਣ ਲਈ ਇਹ ਤੇ ਇੱਕ ਟੱਲੀ ਬਣੀ, ਉਹਨੂੰ ਘੰਟੀ ਵਜਾ ਦਿਓ। ਉਹ ਘੰਟੀ ਮੇਰੇ ਦਿਮਾਗ 'ਚ ਵੀ ਵਾਜੂ, ਤੁਹਾਡੇ ਦਿਮਾਗ 'ਚ ਵੀ ਵਾਜੂ। ਤੁਸੀਂ ਘਰੇ ਬੈਠ ਕੇ ਮੇਰੇ ਇਹ ਚੈਨਲ ਤੇ ਤੁਸੀਂ ਨੁਕਤੇ ਵੇਖ ਸਕਦੇ ਆ। ਸ਼ਰਤ ਦਾ ਉਪਾਅ ਆ, ਮੇਰੇ ਕੋਈ ਨੁਕਤੇ ਆਏ ਨਹੀਂ ਲੱਖਾਂ ਦੇ, ਕੋਈ ਹਜ਼ਾਰਾਂ ਦੇ, ਸਿਰਫ 2-2, 3-3, 4-400 ਵਾਲੇ ਨੁਕਤੇ ਆ। ਇਹ ਕਰ ਲਓ, ਤੁਹਾਡੇ ਤੇ ਕੋਈ ਜ਼ਰੂਰੀ ਵੀ ਨਹੀਂ ਤੁਸੀਂ ਕਰਨੇ ਜਾਂ ਨਹੀਂ ਕਰਨੇ। ਜੇ ਤੁਸੀਂ ਇਸ ਨੂੰ ਫੋਲੋ ਕਰਦੇ ਆ, ਤੁਸੀਂ ਇਹਨਾਂ ਗੱਲਾਂ ਨੂੰ ਮੰਨਦੇ ਆ, ਤੇ ਜ਼ਰੂਰ ਤੁਸੀਂ ਫੋਲੋ ਕਰੋ। ਦੀਵਾਲੀ ਵਾਲੇ ਦਿਨ ਉਦੋਂ ਪਹਿਲਾਂ ਹੀ ਭਾਵੇਂ ਤੁਸੀਂ ਲੈ ਕੇ ਰੱਖ ਲਓ, ਜਿਵੇਂ ਤੁਹਾਡੇ ਆਪਦੇ ਵੱਡ ਵਡੇਰੇ ਆ, ਤੁਸੀਂ ਮੱਥਾ ਟੇਕਣ ਜਾਂਦੇ, ਮੱਟੀਆਂ ਤੇ ਟੇਕਣ ਜਾਂਦੇ ਜਾਂ ਤੁਹਾਡੇ ਦਰਗਾਹਾਂ ਤੇ ਮੱਥਾ ਟੇਕਣ ਜਾਂਦੇ, ਕਿਤੇ ਵੀ ਤੁਹਾਡੇ ਵੱਡ ਵਡੇਰੇ ਜਗ੍ਹਾ ਤੇ ਜਾਂਦੇ, ਸਾਰੇ ਜਾਂਦੇ ਲੋਕ, ਭਾਵੇਂ ਕੋਈ ਰੌਲਾ ਪਾਵੇ ਭਾਵੇਂ ਨਾ ਪਾਵੇ। ਤੁਸੀਂ ਆਪਦੇ ਲੀੜੇ ਕੱਪੜੇ ਲੈਣੇ ਆ। ਤੁਹਾਡੇ ਕੋਈ ਘਰੇ ਬਜ਼ੁਰਗ ਆ, ਤੁਹਾਡੇ ਪਿਤਾ ਜੀ, ਤੁਹਾਡੇ ਮੰਮੀ, ਲੀੜੇ ਕੱਪੜੇ ਨਵੇਂ ਸਮਾ ਕੇ ਪਾਉਣੇ ਉਹਨੇ ਦੀਵਾਲੀ ਵਾਲੇ ਦਿਨ ਤੋਂ ਉਹਨਾਂ ਦੇ, ਠੀਕ ਆ। ਗਲਤ ਆ, ਤੁਸੀਂ ਹਰ ਇੱਕ ਵਾਰ ਤਿਉਹਾਰ ਤੇ, ਦਿਨ ਤਿਉਹਾਰ ਤੇ ਪਾਓ। ਜਾਂ ਤੁਹਾਡੇ ਘਰੇ ਕੋਈ ਕੰਮ ਕਰਦਾ ਜਾਂ ਤੁਹਾਡਾ ਕਰਿੰਦਾ ਜਾਂ ਤੁਹਾਡੇ ਕੰਮ ਕਰਨ ਵਾਲੀ ਰੋਟੀ ਪਾਣੀ ਪਕਾਉਂਦੀ ਆ ਜਾਂ ਤੁਹਾਡੇ ਸਾਫ਼ ਸਫਾਈਆਂ ਕਰਦੀ, ਉਹਨਾਂ ਨੂੰ ਵੀ ਲੀੜੇ ਕੱਪੜੇ ਲੈ ਕੇ ਦਿਓ। ਦੂਜਾ ਨੰਬਰ, ਤੁਹਾਡੇ ਵਰਕਰ ਤੁਹਾਡੇ ਨਾਲ ਕੰਮ ਕਰਦੇ ਆ, ਉਹਨਾਂ ਨੂੰ ਗਿਫਟ ਦਿਓ। ਜਦੋਂ ਆਪਾਂ ਕਿਸੇ ਗਰੀਬਾਂ ਬਾਰੇ ਸੋਚਾਂਗੇ, ਪਰਿਵਾਰਾਂ ਬਾਰੇ ਸੋਚਾਂਗੇ, ਜਿਹੜੇ ਆਪਣੇ ਨਾਲ ਕਰਦੇ ਕੰਮ, ਆਪਾਂ ਨੂੰ ਮਿਹਨਤ ਕਰਕੇ ਦਿੰਦੇ ਆ, ਆਪਣਾ ਫਰਜ਼ ਉਹਨਾਂ ਘਰੇ ਦੀਵਾਲੀ ਮਨਾਈ ਜਾਵੇ, ਉਹਨਾਂ ਨੂੰ ਥੋੜ੍ਹਾ ਬਹੁਤਾ ਸਮਾਨ ਦਿਓ ਘਰੇ, ਉਹ ਆਪਦੇ ਬੱਚੇ ਦੀਵਾਲੀ ਮਨਾ ਸਕਣ। ਇੱਕ ਸਭ ਤੋਂ ਵੱਡੀ ਸਮੱਸਿਆ, ਮੈਨੂੰ ਮੈਸੇਜ ਆ ਰਹੇ ਲੋਕਾਂ ਵੀਰਾਂ ਦੇ ਵੀ ਮਾਇਆ ਲਕਸ਼ਮੀ ਕਿਉਂ ਨਹੀਂ ਆਪਣੇ ਘਰ ਚ ਆ ਰਹੀ, ਇਹਦਾ ਕੋਈ ਕਾਰਨ ਦੱਸੋ। ਯਾਨੀ ਕਿ ਦੀਵਾਲੀ ਤੇ, ਯਾਨੀ ਕਿ ਆਪਾਂ ਦੀਵਾਲੀ ਤੇ ਇੱਕ ਛੋਟਾ ਜਿਹਾ ਇੱਕ ਨੁਕਤਾ ਕਰਨਾ, ਕਰਕੇ ਵੇਖੋ, ਅਜਮਾਇਆ ਹੋਇਆ ਨੁਕਤਾ, 100% ਰਿਜ਼ਲਟ ਆਊਗਾ। ਕੀ ਕਰਨਾ? ਰਾਤ ਨੂੰ 12 ਵਜੇ ਪੂਰੇ ਰਾਤ ਨੂੰ 12 ਵਜੇ ਤੁਸੀਂ ਪੂਰੇ ਦਿਨੇ ਤੁਸੀਂ ਇੱਕ ਛੋਟੀ ਡੱਬੀ ਲੈਣੀ ਹੈ, ਜਾਂ ਚਾਂਦੀ ਦੀ ਜਾਂ ਸਟੀਲ ਦੀ ਜਾਂ ਪਿੱਤਲ ਦੀ ਹੋਵੇ, ਛੋਟੀ ਡੱਬੀ ਹੋਵੇ, ਸਟੀਲ ਦੀ ਹੋਵੇ ਭਲਾਂ ਦੀ, ਉਹਦੇ 'ਚ ਇੰਨਾ ਕੁ ਪਾਉਣਾ ਗੁੜ, ਇੰਨੇ ਕੁ ਪਾਉਣੇ ਚੌਲ ਤੇ ਇੱਕ ਚਮਚਾ ਚੌਲਾਂ ਦਾ, ਥੋੜ੍ਹਾ ਗੁੜ, ਛੋਟੀ ਡਲੀ, ਇੱਕ ਗਿੱਠ ਖੰਮਣੀ, ਥੋੜ੍ਹੀ ਜਿਹੀ ਪਾਉਣੀ ਹਲਦੀ, ਇੱਕ ਚੁਟਕੀ ਪਾਉਣੀ ਸੰਧੂਰ ਦੀ ਵਿੱਚ ਇਹਦੇ, ਤੇ 11 ਰੁਪਏ ਪਾ ਦਿਓ ਠਿੱਕਰ ਦੇ ਜਾਂ 5 ਰੁਪਏ ਪਾ ਦਿਓ ਠਿੱਕਰ ਦੇ ਜਾਂ ਚਾਂਦੀ ਦਾ ਰੁਪਈਆ ਪਾ ਦਿਓ। ਇਹ ਡੱਬੀ 'ਚ ਪਾ ਕੇ ਰੱਖ ਲੈਣੀ ਆ। ਉਹ ਜਿਹੜੇ ਤੁਹਾਡੇ ਅਲਮਾਰੀ ਦੇ ਵਿੱਚ ਕੋਈ ਇੱਕ ਬਣੇ ਹੁੰਦੇ, ਦਰਾਜ ਬਣੇ ਹੁੰਦੇ ਆ, ਉੱਥੇ ਇੱਕ ਲਾਲ ਕੱਪੜਾ ਲੈ ਕੇ, ਲਾਲ ਕੱਪੜਾ ਵਿਛਾ ਕੇ ਉਹਦੇ ਉੱਤੇ ਰੱਖਣੀ। ਤੁਸੀਂ ਇੱਕ ਗੁੱਟੀ ਲੈਣੀ ਆ 1000 ਦੀ, ਜਾਂ 100-100 ਰੁਪਏ ਵਾਲੀ ਲੈ ਲਓ, ਜਾਂ 10-10 ਰੁਪਏ ਵਾਲੀ ਲੈ ਲਓ, ਜਾਂ ਰੁਪਈਏ ਰੁਪਈਏ ਵਾਲੀ ਲੈਣੀ ਆ। 1000 ਦੀ ਗੁੱਟੀ ਹੋਵੇ ਜਾਂ 500 ਦੀ ਹੋਵੇ, ਉਹ ਗੁੱਟੀ ਲਾਲ ਕੱਪੜੇ ਤੇ ਰੱਖ ਕੇ ਉਹਦੇ ਉੱਤੇ ਡੱਬੀ ਰੱਖਣੀ ਜਿਹੜੀ ਤੁਸੀਂ ਰੱਖਣੀ ਆ। ਇਹ ਡੱਬੀ ਆ, ਇਹ ਮਾਤਾ ਲਕਸ਼ਮੀ ਦੇ ਦਲ ਆ। ਜਿਵੇਂ ਹਿੰਦੂ ਮੇਰੇ ਵੀਰ ਜਗਰਾਤੇ 'ਚ ਮਹਾਮਾਈ ਨੂੰ ਸੱਦਦੇ ਆ, ਗਾਉਣ ਵਾਲੇ ਨੂੰ ਦਲ ਦਿੰਦੇ ਦਲ, ਇਸੇ ਤਰ੍ਹਾਂ ਹੀ ਇਹ ਦਲ ਦੇਣੇ ਲਕਸ਼ਮੀ ਮਾਤਾ ਦੇ ਚੱਕਣੇ ਘਰੇ ਆਪਾਂ। ਜੇ ਪੂਰੇ ਸਾਲ ਦੇ ਵਿੱਚ ਇੱਕ ਸਕਿੰਟ ਵੀ ਮਾਤਾ ਲਕਸ਼ਮੀ ਆਪਣੇ ਘਰੇ ਆ ਗਈ ਤੇ ਆਪਣੇ ਭਾਗ ਖੁੱਲ੍ਹ ਜਾਣੇ ਆ। ਮਾਤਾ ਲਕਸ਼ਮੀ ਦੇ ਦਲਾਂ ਦਾ ਕਹਿ ਕੇ ਤੁਸੀਂ ਆਪਦੇ ਘਰੇ ਡੱਬੀ ਦੇ ਵਿੱਚ ਪਾ ਕੇ ਤੁਸੀਂ ਇਹ ਰੱਖਣਾ ਸਮਾਨ। ਇੱਕ ਤਾਂ ਨੁਕਤਾ ਤੁਸੀਂ ਇਹ ਕਰਨਾ ਵਾ। ਦੀਵਾਲੀ ਵਾਲੇ ਦਿਨ ਬਹੁਤ ਦੇਵੀ ਦੇਵਤਿਆਂ ਦੇ ਆਪਣੇ ਘਰਾਂ ਦੇ ਵਿੱਚ ਪਹਿਰੇ ਹੁੰਦੇ ਆ, ਬਹੁਤ ਪੀਰਾਂ ਫਕੀਰਾਂ ਦੇ ਵਾਸੇ ਹੁੰਦੇ ਆ। ਇੱਕ ਦੀਵਾਲੀ ਐਸਾ ਤਿਉਹਾਰ ਹੈ, ਇਹਦੇ ਵਿੱਚ ਕੀ ਬਹੁਤ ਤਰ੍ਹਾਂ ਤਰ੍ਹਾਂ ਦੇ ਲੋਕ ਜਿਹੜੇ ਕਾਲਾ ਇਲਮ ਕਰਦੇ ਆ ਜਾਂ ਨੂਰੀ ਕਰਦੇ ਆ, ਉਹਨਾਂ ਦੇ ਵਿੱਚ ਛੇੜਖਾਨੀਆਂ ਬਹੁਤ ਕਰਦੇ ਆ। ਆਪਾਂ ਬਚਣਾ ਕਿਵੇਂ ਆ? ਹਰ ਇੱਕ ਸਾਲ ਹੀ ਦੀਵਾਲੀ ਆਉਂਦੀ ਆ, ਹਰ ਇੱਕ ਸਾਲ ਦੀਵਾਲੀ ਵਾਲੇ ਦਿਨ ਜਿੰਨੇ ਕੀਤੇ ਕਰਾਏ ਹੁੰਦੇ, ਉਹਨਾਂ ਦਾ ਐਂਡ ਹੁੰਦਾ ਉਹਨਾਂ ਦਿਨਾਂ ਤੇ। ਜਿਵੇਂ ਸਿਆਣੇ ਕਹਿੰਦੇ ਆ ਵੀ ਦੀਵਾਲੀ ਆ ਗਈ ਭਾਈ, ਦੀਵਾਲੀ ਤੇ ਸਾਰਾ ਕੁਛ ਤੁਹਾਡਾ ਖਤਮ ਕਰ ਦਾਂਗੇ ਜਿਹੜਾ ਕੀਤਾ ਕਰਾਇਆ। ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਤੁਸੀਂ ਘਰੇ ਬੈਠੇ ਕਰੋ, ਤੁਹਾਨੂੰ 100% ਰਿਜ਼ਲਟ ਆਊਗਾ। ਮੇਰੇ ਅਜਮਾਏ ਹੋਏ ਨੁਕਤੇ ਆ। ਮੈਂ ਤੁਹਾਨੂੰ ਕਹਿੰਦਾ ਵਾਂ, ਸਿਆਣਿਆਂ ਤੋਂ ਬਚ ਕੇ ਤੁਸੀਂ ਅੱਜ ਘਰੇ ਬੈਠ ਕੇ ਉਪਾਅ ਕਰੋ, ਤੁਹਾਡੇ ਘਰੇ ਬੈਠੇ ਕਾਰਜ ਰਾਸ ਹੋਣਗੇ। ਜੋ ਤੁਹਾਡੇ ਕਾਰਜ ਰਾਸ ਗਏ, ਕੇਰਾਂ ਮੇਰੇ ਬਾਬੇ ਧੰਨਵਾਦ ਕਰ ਜੋ, ਨਾ ਮੈਨੂੰ ਮਿਲ ਜੋ ਆ ਕੇ। ਕੀ ਕਰਨਾ ਦੀਵਾਲੀ ਵਾਲੇ ਦਿਨ? ਆਪਾਂ ਮਠਿਆਈਆਂ ਤਾਂ ਲੈ ਕੇ ਆਉਣੇ ਘਰੇ ਆਪਾਂ ਸਾਰੇ। ਉਹ ਜਿੱਦੇ ਮਠਿਆਈਆਂ ਲਿਆਂਦੀਆਂ, ਸੱਤ ਤਰ੍ਹਾਂ ਦੀ ਮਠਿਆਈ ਲਿਆਉਣੀ ਹੈ 300 ਗ੍ਰਾਮ। ਨੋਟ ਕਰ ਲਓ, ਦੂਜਾ ਉਪਾਅ ਮੇਰਾ, ਸੱਤ ਤਰ੍ਹਾਂ ਦੀ ਮਠਿਆਈ 300 ਗ੍ਰਾਮ, ਅੱਠ ਲੱਡੂ, ਦੋ ਨਾਰੀਅਲ ਲੈ ਕੇ ਸਾਰੇ ਪਰਿਵਾਰ ਤੋਂ ਵਾਰ ਲਓ। ਜਿਹੜਾ ਬੱਚਾ ਘਰੇ ਹੈ ਨਹੀਂ ਜਾਂ ਬਾਹਰ ਗਿਆ, ਵਿਦੇਸ਼ 'ਚ ਗਿਆ, ਉਹਦੇ ਫੋਟੋ ਤੋਂ ਵਾਰ ਕੇ ਸੱਤ ਵਾਰ ਤੇ ਇਹਨੂੰ ਕਿਤੇ ਬਾਹਰ ਤਾਰਿਓ, ਪਾਣੀ ਤਾਰਿਓ ਜਾਂ ਕਿਤੇ ਬਾਹਰ ਕਿਸੇ ਜਗ੍ਹਾ ਤੇ ਰੱਖਿਓ, ਸਾਫ਼ ਜਗ੍ਹਾ ਤੇ। ਜਿੰਨਾ ਤੁਹਾਡੇ ਘਰ 'ਚ ਕੀਤਾ ਕਰਾਇਆ ਪਿਛਲੇ ਤੋਂ ਲੈ ਕੇ ਸਾਲ ਤੱਕ, ਪਿਛਲੀ ਦੀਵਾਲੀ ਤੋਂ ਲੈ ਕੇ ਹੁਣ ਤੱਕ ਕੀਤਾ, ਸਾਰਾ ਖਤਮ ਹੋ ਜੂ। ਕਰਕੇ ਵੇਖੋ, ਅਜਮਾਇਆ ਹੋਇਆ ਨੁਕਤਾ। ਕਿ ਮੈਂ ਛੋਟੀ ਤੁਹਾਨੂੰ ਹੋਰ ਅਪੀਲ ਕਰਦਾ ਵਾਂ, ਬੇਨਤੀ ਕਰਦਾ ਵਾਂ ਵੀ ਐਤਕੀਂ ਜਿਹੜੀ ਦੀਵਾਲੀ ਹੈ ਇਹ ਆਪਾਂ ਛੋਟੇ ਛੋਟੇ ਦੁਕਾਨਾਂ ਤੇ ਜਾਣਾ ਆਪਾਂ, ਜਿੱਥੇ ਦੀਵੇ, ਚਲਖੜੀਆਂ, ਬਹੁਤ ਸਮਾਨ ਮਿਲਦਾ। ਨਿੱਕੇ ਨਿੱਕੇ ਪਰਿਵਾਰਾਂ ਤੋਂ, ਦੁਕਾਨਾਂ ਤੋਂ ਸਮਾਨ ਲੈ ਕੇ ਖਰੀਦੋ ਤੇ ਆਪਦੇ ਘਰੇ ਲਾਓ। ਇਹ ਮੇਰਾ ਤੀਜਾ ਉਪਾਅ ਕਰਨ ਵਾਲਾ ਵਾ। ਜਿਵੇਂ ਕਿ ਆਪਾਂ ਲੜੀਆਂ ਲਾਉਣੇ, ਆਰਟੀਫਿਸ਼ਲ ਲੜੀਆਂ ਲਾਉਣੇ ਆ, ਇੱਕ ਨਕਲੀ ਸਜਾਵਟ ਕਰਦੇ ਆ। ਤੁਸੀਂ ਆਪਣੇ ਘਰੇ ਇੱਕ ਛੋਟੇ ਦੀਵੇ ਲੈ ਕੇ ਮਿੱਟੀ ਦੇ, ਉਹ ਤੇਲ ਪਾ ਕੇ ਜਗਾਓ।
ਜਾਂ ਦੇਸੀ ਘਿਓ ਪਾਓ ਜਾਂ ਤੇਲ ਪਾਓ, ਪਾ ਕੇ ਜਗਾਓ। ਇਹ ਤੇਲ ਮੱਚੂਗਾ, ਜਿੰਨਾ ਪ੍ਰਦੂਸ਼ਣ ਤੁਹਾਡੇ ਘਰਾਂ 'ਚ ਪਟਾਕਿਆਂ ਦਾ ਜਾਂ ਕੋਈ ਹੋਰ ਤਰ੍ਹਾਂ ਦਾ ਸਾਰਾ ਖਤਮ ਹੋਊਗਾ।